ਸਤਿ ਸ਼੍ਰੀ ਅਕਾਲ ਜੀ ਤੁਸੀਂ ਦੇਖ ਰਹੇ ਹੋ ਅਜੀਤ ਬੈਬੀ ਟੀਵੀ ਮੈਂ ਹਾਂ ਤੁਹਾਡਾ ਰਣਜੀਤ ਸਿੰਘ ਅੱਜ ਆਪਾਂ ਇੱਥੇ ਗੱਲਬਾਤ ਕਰਦੇ ਹਾਂ ਐਸ ਐਚ ਓ ਸਾਹਿਬ ਨਾਲ ਇਹਨਾਂ ਨੇ ਪਿਛਲੇ ਦਿਨੀ ਚੋਰ ਗਰੁੱਪ ਜਿਹੜਾ ਮੋਬਾਈਲ ਚੋਰੀ ਕਰਕੇ ਭੱਜ ਗਿਆ ਸੀਗਾ ਉਹ ਇਹਨਾਂ ਦੇ ਹੱਥੇ ਚੜਿਆ ਉਹਨਾਂ ਪਤਾ ਕਰਦੇ ਹਾਂ ਵੀ ਚੋਰ ਗਰੋ ਕਿੰਨੇ ਇਹਨਾਂ ਕੋਲ ਫੜੇ ਹੈ ਕਿਸ ਤਰ੍ਹਾਂ ਇਹਨਾਂ ਨੇ ਚੋਰੀ ਕੀਤੀ ਕੀ ਕੀ ਇਹਨਾਂ ਨੇ ਚੋਰੀ ਕੀਤਾ ਸੀਗਾ ਕਿਸ ਤਰ੍ਹਾਂ ਚੋਰੀ ਕੀਤਾ ਸੀਗਾ ਇਸ ਚੋੜ ਦਾ ਮਾਸਟਰਮਾਈਂਡ ਮਾਈਂਡ ਕੌਣ ਸੀਗਾ ਤੇ ਕਿੱਥੋਂ ਇਹਨਾਂ ਨੇ ਫੜੇ ਹੈ ਮੋਬਾਈਲ ਜਿਹੜੇ ਫੜੇ ਹੈ ਤੇ ਕਿੰਨੇ ਮੋਬਾਈਲ ਕਾਬੂ ਕੀਤੇ ਹੈ ਇਹਨਾਂ ਸਾਰੀਆਂ ਗੱਲਾਂ ਬਾਤ ਤੇ ਆਪਾਂ ਗੱਲਬਾਤ ਕਰਦੇ ਹਾਂ ਐਸਐਚਓ ਸਾਹਿਬ ਨਾਲ ਤੇ ਉਸ ਤੋਂ ਬਿਨਾਂ ਹੋਰ ਪੁੱਛਦੇ ਹਾਂ ਵੀ ਜਿਹੜੀ ਨਗਦੀ ਸੀਗੀ ਉਹਦਾ ਕੀ ਬਣਿਆ ਤੇ ਹੋਰ ਜਿੰਨਾ ਵੀ ਜੋ ਕੁਝ ਵੀ ਇੱਥੇ ਫੜਿਆ ਗਿਆ ਇਹਨਾਂ ਕੋਲੋਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਐਸਐਚਓ ਸਾਹਿਬ ਨਾਲ ਤਾਂ ਵਾਰਦਾਤ ਹੁੰਦੀ ਆ ਜਿਦੇ ਵਿੱਚ ਜਿਹੜਾ ਦਨੇਸ਼ ਕਟਾਲੀਆ ਜੀ ਜਿਨ੍ਹਾਂ ਦੀ ਮੋਬਾਈਲਾਂ ਦੀ ਦੁਕਾਨ ਹੈ ਰਾਜਪੁਰੇ ਉਹ ਆਪਣਾ ਸ਼ਾਮ ਨੂੰ ਦੁਕਾਨ ਬੰਦਾਨ ਤੋਂ ਬਾਅਦ ਇੱਕ ਕੈਸ਼ ਤੇ ਮੋਬਾਈਲ ਜਿਹੜੇ ਬੈਗ ਤੇ ਵਿੱਚ ਲੈ ਕੇ ਜਾ ਰਿਆ ਸੀਗਾ ਰਸਤੇ ਵਿੱਚ 6 ਬੰਦੇ ਦੋ ਮੋਟਰਸਾਈਕਲਾਂ ਦੇ ਹੁੰਦੇ ਆ ਉਹਦੇ ਵਿੱਚ ਮੋਟਰਸਾਈਕਲ ਮਾਰ ਕੇ ਉਹਨੂੰ ਸੱਟ ਲੈਂਦੇ ਆ ਸੱਟ ਤੋਂ ਬਾਅਦ ਉਹਦਾ ਜਿਹੜਾ ਧੱਕਾ ਮਾਰ ਕੇ ਬੈਗ ਜਿਹੜਾ ਤੇ ਮੋਬਾਈਲ ਤੇ ਨਕਦੀ ਖੋ ਕੇ ਫਰਾਵ ਹੋ ਜਾਂਦੇ ਆ ਅਸੀਂ ਉੱਥੇ ਮੌਕੇ ਤੇ ਜਾਂਦੇ ਆ ਮੌਕੇ ਤੇ ਜਾ ਕੇ ਸਾਰੀ ਗੱਲਬਾਤ ਆਪਣੇ ਸੀਨੀਅਰ ਅਫਸਰਾਂ ਨੂੰ ਦੱਸਦੇ ਆ ਸਾਡੇ ਸੀਨੀਅਰ ਅਫਸਰਾਂ ਨੇ ਐ ਐਸਐਸਪੀ ਸਾਹ ਪਟਿਆਲਾ ਸ੍ਰੀ ਵਰਨ ਸ਼ਰਮਾ ਆਈਪੀਐਸ ਐਸਪੀ ਡੀ ਕੁਰਵੰਤ ਸਿੰਘ ਜੀ ਐਸਪੀ ਰਾਜਪੁਰਾ ਮਨਜੀਤ ਸਿੰਘ ਨੇ ਸਾਡੀਆਂ ਅਗਰਕ ਟੀਮਾਂ ਬਣਾਈਆਂ ਸਾਡੀ ਟੀਮ ਨੂੰ ਉਦੋਂ ਵੱਡੀ ਕਾਮਯਾਬੀ ਮਿਲੀ ਜਦੋਂ ਅੰਡਰ ਬ੍ਰੀਜ ਤੇ ਅਸੀਂ ਨਾਕਾਬੰਦੀ ਕੀਤੀ ਹੋਈ ਸੀ ਨਾਕਾ ਤੇ ਅਸੀਂ ਸ਼ੱਕ ਦੇ ਆਧਾਰ ਤੇ ਤਿੰਨ ਵਿਅਕਤੀਆਂ ਨੂੰ ਰੋਕ ਕੇ ਜਿਨ੍ਹਾਂ ਦੇ ਬੈਗ ਦੀ ਤਲਾਸ਼ੀ ਲਈ ਜਿਨ੍ਹਾਂ ਦੇ ਵਿੱਚੋਂ ਬੈਗ ਵਿੱਚੋਂ ਮੋਬਾਈਲ ਬਰਾਮਦ ਹੋਏ ਜਿਹੜੇ ਸਹੀ ਜਵਾਬ ਮੈਨਾਂ ਬਾਰੇ ਨਹੀਂ ਦੇ ਸਕੇ ਸਖਤੀ ਨਾਲ ਪੁੱਛ ਕੇ ਚਕਰਨ ਤੋਂ ਬਾਅਦ ਪਤਾ ਲੱਗਿਆ ਵੀ ਇਹ ਉਹੀ ਵੈਗ ਹੈ ਜਿਹੜਾ 22 ਤਰੀਕ ਨੂੰ ਖੋ ਹੋਇਆ ਸੀ ਅਸੀਂ ਇਹਨਾਂ ਦੀ ਕੱਲ 243 ਜਿਹੜੀ ਐਫ ਆਰ ਸੀ ਉਹਦੇ ਵਿੱਚ ਅਸੀਂ ਇਹਨਾਂ ਨੂੰ ਨਾਮਜ਼ਦ ਕੀਤਾ ਨਾਮਜ਼ਦ ਕਰਨ ਤੋਂ ਬਾਅਦ ਅਸੀਂ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ 3 ਦਿਨਾਂ ਦਾ ਜਿਹੜਾ ਉਸ ਸਲਮਾਨ ਉਹ ਹਸਲ ਕੀਤਾ ਸਰ ਕਿੰਨੇ ਦੋਸ਼ੀ ਬੜੇ ਨੇ ਇਹ ਹੁਣ ਸਾਡੇ ਕੋਲੇ 5 ਦੋਸ਼ੀ ਹੈਗੇ ਆ ਜੀ ਕਿੰਨੇ ਫੋਨ ਫੜਿਆ ਇਹਨਾਂ ਤੋਂ ਇਨਾਂ ਤੋਂ ਜੀ ਅਸੀਂ 27 ਫੋਨ ਹੈ ਜਿਹੜੇ ਆਹ ਬਰਾਮਦ ਕਰ ਲਏ ਉਹਦੇ ਵਿੱਚ ਇੱਕ ਜਿਹੜੀ ਮੇਨ ਗੱਲ ਹੈ ਇਹਨਾਂ ਨੇ ਮਤਲਬ ਇੱਕ ਜਾਲੀ ਬਿਲ ਬੁੱਕ ਬਣਵਾ ਲਈ ਸੀਗੀ ਨਕਦੀ ਜਿਹੜੀ ਸੀ ਜਿਹੜੀ ਜਾਲੀ ਬਿਲ ਬੁੱਕ ਬਣਾ ਕੇ ਉਹਦੇ ਜਰੀਏ ਇਹ ਜਿਹੜੇ ਮੋਬਾਈਲ ਉਹ ਵੇਚਦੇ ਸੀਗੇ ਫਿਰ ਕੋਈ ਕੈਸ਼ ਵੀ ਬਰਾਮਦ ਕੈਸ਼ ਜੀ ਇਹ ਨਾ ਜਿਹੜਾ ਸੀਗਾ ਕੈਸ਼ ਖੋਣ ਤੋਂ ਬਾਅਦ ਇਹ ਨਾ ਘੁੰਮਣ ਚਲੇ ਗਏ ਸੀ Shimla side ਸ਼ਿਮਲਾ ਸਾਈਡ ਇਹ ਘੁੰਮ ਕੇ ਆਇਆ ਇਹਨਾਂ ਦੇ ਦੱਸਣ ਮੁਤਾਬਕ ਜਿਹੜਾ ਕੈਸ਼ ਸੀਗਾ ਉਹ ਇਹਨਾਂ ਨੇ ਉੱਥੇ ਖਰਚਤਾ ਫਿਰ ਵੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਇਹਨਾਂ ਦੇ ਘਰੇ ਰੇਡਾਂ ਕਰ ਰਹੇ ਹਾਂ ਕਿਤੇ ਉਹ ਵੀ ਜਲਦੀ ਅਸੀਂ ਬਰਾਮਦ ਕਰ ਲਵਾਂ। ਸਾਰੇ ਸਾਰੇ ਇੱਥੇ ਦੇ ਰਹਿਣ ਵਾਲੇ ਆ ਇਹ ਰਹਿਣ ਵਾਲੇ ਜੀ ਇਹ ਰਹਿਣ ਵਾਲੇ ਰਾਜਪੁਰੇ ਦੇ ਨਹੀਂ ਜੀ ਇੱਕ ਵਿਕਰਮ ਜਿਹੜਾ ਰਾਜਪੁਰੇ ਦਾ ਰਹਿਣ ਵਾਲਾ ਜਿਹੜਾ ਡੀਸੀ ਐਸਡੀ ਸਕੂਲ ਦੇ ਕੋਲ ਇੱਕ ਰਾਹੁਲ ਜਿਹੜਾ ਉਹ ਐਸਡੀ ਸਕੂਲ ਕੋਲ ਰਹਿਣ ਵਾਲਾ ਤੇ ਦੋ ਹੋਰ ਨੇ ਇੱਕ ਰੋਹਨ ਤੇ ਇੱਕ ਰਾਹੁਲ ਇਹ ਜਿਹੜੇ ਰਾਜਪ੍ਰੀਤ ਦੀ ਰਹਿਣ ਵਾਲੀ ਕੋਈ ਵੈਪਨ ਵੀ ਖਰਾਬ ਪਹਿਲਾਂ ਕੋਈ ਮਾਮਲਾ ਦਰਜ ਹੈ ਪਹਿਲਾਂ ਇਹਨਾਂ ਤੇ ਹੈਗੀ ਨਹੀਂ ਜੀ ਤਿੰਨ ਮਾਮਲੇ ਦਰਜ ਨੇ ਜਿਹੜਾ rau ਹਾਂ ਉਹਦੇ ਤੇ ਇੱਕ ਦਾ ਵੈਪਨ ਦਾ ਮਾਮਲਾ ਦਰਜ ਹੈ ਤੇ ਬਾਕੀ ਲੜਾਈ ਝਗੜੇ ਦੇ ਮਾ ਮਲੇ ਦਰਜ ਨੇ ਜਿਹੜਾ ਰਾਹੁਣ ਹੈ ਇਹ ਪਹਿਲਾਂ ਵੀ ਤੁਸੀਂ ਦੇਖਿਆ ਹੋਣਾ ਇੱਕ ਕਾਲੂ ਖਡੋਲੀ ਫੜਿਆ ਸੀਗਾ ਉਹਦੇ ਨਾਲ ਇਹਦੀ ਕੁਝ ਰੰਜਸ਼ਬਾਦੀ ਚੱਲਦੀ ਹੈ ਇਹ ਮੋਟਰਸਾਈਕਲਾਂ ਦੇ ਦੇਖਿਆ ਹੋਣਾ ਤੁਸੀਂ ਕਰੇਲੀਆਂ ਜਾਂ ਕੜਦੇ ਆਉਂਦੇ ਉਹਦੇ ਆਧਾਰ ਤੇ ਇਹ ਮੇਜ ਦਾ ਰਾਹੁਣ ਫੜੋਲੀ ਉਹਦੇ ਤੇ ਪਰਚਾ ਦਿੱਤਾ ਸੀ ਸਰ ਜਿਹੜੇ ਮੋਬਾਈਲ ਚੋਰ ਕੀ ਚੋਰੀ ਕੀਤੀ ਸਾਰੇ ਇਹ ਸਾਰੇ ਰਾਜਪਰੇ ਤੋਂ ਵੀ ਕੀਤੇ ਆ ਕਿ ਕਿਤੇ ਬਾਹਰੋਂ ਇਧਰੋਂ ਤੋਂ ਵੀ ਕਿਤੇ ਕਿਤੇ ਵੇਚੀ ਨਹੀਂ ਇਹ ਰਾਜਪਰੇ ਤੋਂ ਹੀ ਕੀਤੇ ਜੀ ਇਹਨਾਂ ਨੇ ਜਿਹੜੇ ਮੋਬਾਈਲ ਜਿਹੜੇ ਸਭ ਨੂੰ ਬਣਾਉਂਦੇ ਰਾਜਪਰੇ ਤੋਂ ਬੈਪਨ ਕੋਈ ਨਹੀਂ ਮਿਲਿਆ ਜੀ ਸਭ ਇਹਨਾਂ ਦਾ ਮਾਸਟਰਮਾਈਂਡ ਕੌਣ ਸੀਗਾ ਪੰਜਾਬ ਚ ਮੈਂ ਜਿਹੜਾ ਵਿਕਰਮ ਹੈ ਜੀ ਮੁੰਡਾ ਉਹ ਮੋਬਾਈਲਾਂ ਦਾ ਕੰਮ ਕਰ ਲੈਂਦਾ ਉਹ ਆਈਫੋਨ ਦੇ ਮਤਲਬ ਜਿਹੜਾ ਲੋਕ ਕੋ ਤੱਕ ਖੋਲ ਲੈਂਦਾ ਤੇ ਉਹਨੂੰ ਮਤਲਬ ਰਿਪੇਅਰ ਵੀ ਕਰ ਲੈਂਦਾ ਕੋਈ ਸ਼ੌਪਕੀਪਰ ਸੀਗੇ ਜਿਹੜੇ ਬਿੱਲ ਬਣਾ ਕੇ ਵੇਚਦੇ ਸੀ ਹਾਂਜੀ ਹਾਂਜੀ ਉਹ ਜਿੱਦਾਂ ਮਤਲਬ ਬਿੱਲ ਇਹਨਾਂ ਨੇ ਫੋਨ ਵੇਚਣਾ ਜਿਹੜਾ ਜਿੱਥੇ ਵੇਚਣਗੇ ਉਹ ਬਿੱਲ ਪੁੱਛੂਗਾ ਨਹੀਂ ਇਹ ਲੁਟੇਰੇ ਸੀ ਜਾਂ ਸ਼ੌਪਕੀਪਰ ਸੀ ਨਹੀਂ ਇਹ ਲੁਟੇਰੇ ਹੀ ਨੇ ਜੀ ਲੁਟੇਰੇ ਪਰ ਇਹਨੇ ਪਹਿਲਾਂ ਮੋਬਾਈਲ ਇਹਨੇ ਵਿੱਚ ਵੀ ਹੈ ਨਾ ਦਸਰ ਮੁਤਾਬਕ ਚਾਰ ਮੋਬਾਈਲ ਇਹਨਾਂ ਨੇ ਵੇਚੇ ਆ। ਉਹ ਉਹਨਾਂ ਨੂੰ ਗ੍ਰਿਫਤਾਰ ਕੀਤਾ ਸਰ ਜਿਹੜੇ ਬੰਦੇ ਨੂੰ ਮੋਬਾਈਲ ਕੁਛ ਵੀ ਹਾਂ ਉਹ ਚੱਲ ਰਿਹਾ ਜੀ ਸਾਡਾ ਅਸੀਂ ਰਿਮਾਂਡ ਲੈ ਯਾਰ ਮਾਨ ਦੌਰਾਨ ਉਹ ਵੀ ਅਸੀਂ ਬਰਾਮਦ ਕਰਾਂਗੇ। ਜਿਨ੍ਹਾਂ ਨੇ